ਲਾਈਵ ਵਾਲੇ ਵੀਰ ਆਪਣਾ ਵੋਲਿਊਮ ਬੰਦ ਕਰ ਲਿਆ ਕਰੋ ਜਦੋਂ ਮਿਊਜ਼ਿਕ ਚੱਲਦਾ ਜੀ। ਲਓ ਜੀ, ਸੈਕਿੰਡ ਰਾਊਂਡ ਦੇ ਵਿੱਚ ਕਰੀਮ ਨਿੱਤਰ ਕੇ ਆਈ ਹੈ ਜੀ।
ਆਵਾਜ਼ ਬੰਦ ਕਰ ਲਾ। ਲੌਗ ਆਊਟ
22 ਵਛੇਰੇ ਖੇਡੇ ਇਸ ਰਿੰਗ ਨੂੰ, ਉਹਨਾਂ ਵਿੱਚੋਂ ਇਹ 11 ਵਛੇਰੇ ਤੁਹਾਡੇ ਸਾਹਮਣੇ ਆ ਜੀ। ਇਸ ਰਿੰਗ ਦੇ ਵਿੱਚ ਜਿਹੜੀ ਕਰੀਮ ਨਿੱਤਰ ਕੇ ਆਈ ਆ, ਇਹਨਾਂ 11 ਵਛੇਰਿਆਂ ਦੇ ਵਿੱਚੋਂ ਦੋ ਵਛੇਰਿਆਂ ਦੇ ਨੰਬਰ ਬਿਲਕੁਲ ਬਰਾਬਰ ਨੇ।
ਇਹਨੂੰ ਪਤਾ।
ਸੋ ਬਹੁਤ ਹੀ ਜਲਦੀ
ਲੌਗ ਆਊਟ ਕਿੱਥੋਂ ਹੁੰਦੀ ਹੁੰਦੀ ਆ ਫਾਈਲ ਲੌਗ?
ਅੱਜ ਦੇ ਦਿਨ ਦਾ ਤੁਹਾਨੂੰ ਚੈਂਪੀਅਨ ਵਛੇਰਾ ਵੀ ਦੇਖਣ ਨੂੰ ਮਿਲੂ। ਟਰੋਟ ਤੋੜਦੇ ਰਹੋ ਜੀ, ਇੱਕ ਦੂਜੇ ਤੋਂ ਵਛੇਰੇ ਤੋਂ ਪ੍ਰੋਪਰ ਦੂਰੀ ਬਣਾ ਕੇ।
ਹੈ।
ਦੁੱਧ ਦੰਦ ਨੁਕਰੇ ਵਛੇਰਿਆਂ ਦਾ ਚੱਲਦਾ ਹੋਇਆ ਇਹ ਦੂਜਾ ਰਾਊਂਡ। ਸ਼ੋਅ ਨੰਬਰ 142 ਇੱਧਰ ਲੈ ਜਾਓ ਸਾਈਡ। ਸੋ ਸੈਕਿੰਡ ਰਾਊਂਡ ਦੇ 11 ਵਛੇਰੇ, ਦੋ ਵਛੇਰਿਆਂ ਦੇ ਨੰਬਰ ਬਿਲਕੁਲ ਬਰਾਬਰ ਹੋ ਗਏ। ਸ਼ੋਅ ਨੰਬਰ 170, ਸ਼ੋਅ ਨੰਬਰ 170 ਲੈ ਕੇ ਆਓ ਜੀ। ਬਹੁਤ ਪਿਆਰੇ ਤੇ ਖੂਬਸੂਰਤ ਵਛੇਰੇ ਪਰਫਾਰਮ ਕਰ ਰਹੇ ਇਸ ਰਿੰਗ ਦੇ ਵਿੱਚ ਜੀ। ਸੋ ਇਸ ਰਿੰਗ ਤੋਂ ਤੁਰੰਤ ਬਾਅਦ ਦੋ ਦੰਦ ਨੁਕਰੀਆਂ ਵਛੇਰੀਆਂ ਦਾ ਰਿੰਗ ਹੋਣਾ ਜੀ। ਆਪਣੀ ਰਜਿਸਟ੍ਰੇਸ਼ਨ ਕਰਵਾ ਲਓ। ਜਿਵੇਂ ਹੀ ਤੁਹਾਨੂੰ ਵੈਟ ਚੈੱਕ ਲਈ ਕਾਲ ਦਿੱਤੀ ਜਾਊ ਤਾਂ ਆਪੋ ਆਪਣੀਆਂ ਵਛੇਰੇ ਨੂੰ ਲੈ ਕੇ ਪਹੁੰਚਿਓ ਜੀ, ਤਾਂ ਕਿ ਆਪਾਂ ਅੱਜ ਦਾ ਜੋ ਤੀਜਾ ਰਿੰਗ ਆ ਉਹ ਸਟਾਰਟ ਕਰ ਸਕੀਏ। ਥੋੜਾ ਮੌਸਮ ਕਰਕੇ ਆਪਣੇ ਜਿਹੜਾ ਟਾਈਮ ਆ ਉਹ ਥੋੜਾ ਰਿੰਗ ਦਾ ਲੇਟ ਹੋ ਗਿਆ ਜੀ। ਸੋ ਇਸ ਕਰਕੇ ਸਾਰੇ ਵੀਰਾਂ ਨੇ ਧਿਆਨ ਦੇਣਾ। ਸ਼ੋਅ ਨੰਬਰ 100, ਪਰ ਇਹਨਾਂ ਦਾ ਰੋਹਬ ਹੁਣ ਘੋੜਿਆਂ ਵਰਗੀ ਹੋਇਆ ਪਿਆ ਵੀ ਤੇ ਦੇਖਣ ਨੂੰ ਬਿਲਕੁਲ ਘੋੜਿਆਂ ਵਾਂਗੂ ਲੱਗਦੇ ਆ।
ਘੋੜਾ ਪ੍ਰੇਮੀਆਂ ਦੀਆਂ ਕੀਤੀਆਂ ਹੋਈਆਂ ਮਿਹਨਤਾਂ ਅੱਜ ਇਸ ਰਿੰਗ ਦੇ ਵਿੱਚ ਦਿਖਾਈ ਦੇ ਰਹੀਆਂ ਨੇ ਆਪਾਂ ਨੂੰ। ਸੋ ਵਛੇਰੇ ਆਪਣੇ ਆਪ ਨੂੰ ਪਰਫਾਰਮ ਕਰ ਰਹੇ ਜੀ ਰਿੰਗ ਦੇ ਵਿੱਚ। ਥੋੜਾ ਚੰਗੇ ਲੱਗਦਾ ਤਾੜੀਆਂ ਤੂੜੀਆਂ ਜ਼ਰੂਰ ਮਾਰ ਦਿਆ ਕਰੋ ਯਾਰ, ਕਿਉਂਕਿ ਇੱਕ ਤਾਂ ਪਹਿਲਾਂ ਹੀ ਰੱਬ ਨੇ ਥੋੜਾ ਮੀਂਹ ਪਾ ਕੇ ਤੇ ਠੰਡੇ ਕੀਤੇ। ਇੱਕ ਦੂਜੇ ਦੇ ਸਾਹਮਣੇ ਪਰਫਾਰਮ ਕਰ ਰਿਹਾ ਜੀ। ਦੋ ਦੰਦ ਨੁਕਰੇ ਵਛੇਰੀਆਂ ਤੇ ਵਛੇਰਿਆਂ ਦਾ ਜਿਹੜੇ ਦੋ ਰਿੰਗ ਬਾਕੀ ਨੇ, ਥੋੜਾ ਸਾਂਭ ਕੇ ਜੀ।
ਬੰਦ ਹੋ ਗਿਆ ਬੈਂਕ। ਬਸ ਫਿਰ ਮੈਂ ਕੀ ਕਰਾਂ? ਠੀਕ ਹੈ।
ਫੋਟੋਗ੍ਰਾਫੀ ਬੜੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਖਿੱਚ ਰਿਹਾ ਵੀਰ।
ਦੇਤੀ ਸੀਗੀ ਉਹ।
ਇਹ ਵੀ ਚੋਬਰ ਬਿਲਕੁਲ ਇੱਕ ਦੂਜੇ ਦੇ ਸਾਹਮਣੇ ਅੜ ਕੇ ਖੜੇ ਆ।
ਨੀਲਾ ਸ਼ੇਰਾ ਲੈ ਲਿਆ ਸੀ ਫਿਰ ਉੱਧਰ।
ਠੀਕ ਆ ਬਾਈ।
ਹਾਂ, ਆ ਕੇ ਇੱਥੋਂ ਗੱਭਣ ਚੈੱਕ ਕਰਾ ਕੇ ਫੇਰ ਗਏ ਸੀ ਘੋੜੇ।
ਬਾਈ ਜੀ, ਬਹੁਤ ਹੀ ਫਸਵਾਂ ਮੁਕਾਬਲਾ ਇਸ ਰਿੰਗ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ ਸੈਕੰਡ ਰਾਉਂਡ ਦੇ ਵਿੱਚ ਦੁੱਧ ਦੰਦ ਨੁਕਰੇ ਵਛੇਰਿਆਂ ਦਾ।
ਕਰਦਾ ਹੀ ਵਧੀਆ ਤਾਂ ਮਾਨ ਫੋਟੋਆਂ ਫੋਟੋਆਂ ਕਰਦੀ ਵਧੀਆ ਐਨ ਜਗ੍ਹਾ।
ਸ਼ੋਅ ਨੰਬਰ 142, ਇਸ ਵਛੇਰੇ ਨੇ 10ਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ। ਇੱਥੇ ਬਿਲਕੁਲ ਸਟੇਜ ਦੇ ਸਾਹਮਣੇ ਲੈ ਆਓ ਜੀ ਵਛੇਰੇ ਨੂੰ। ਕੀ ਨਾਮ ਬਾਈ ਜੀ ਵਛੇਰੇ ਦਾ?
ਨੇੜੇ ਹੋਣਾ।
ਲਓ ਜੀ, ਘੋੜੇ ਦਾ ਵਛੇਰੇ ਦਾ ਨਾਂ ਜੀ ਗੁਲਬਾਗ, ਦਿਲਸ਼ੇਰ ਕਾਕੀ ਦਾ ਬੱਚਾ ਜੀ। ਇਹ 10ਵੀਂ ਪੋਜੀਸ਼ਨ ਹਾਸਲ ਕੀਤੀ ਹੈ ਇਸ ਵਛੇਰੇ ਨੇ। ਵਛੇਰੇ ਦਾ ਨਾਮ ਗੁਲਬਾਗ ਫਾਇਰ ਦਿਲਸ਼ੇਰ ਕਾਕੀ। ਸ਼ੇਰੜ ਤੇ ਉਹ ਲੈ ਕੇ ਆਓ ਜੀ ਬਲੇਜ਼ ਪਲੀਜ਼, ਜਿਹਦੀ ਡਿਊਟੀ ਆ ਜਲਦੀ।
ਦਿਖਾ ਦੇ।
ਬਾਈ ਬਿੰਦਰ ਡੋਲ ਕਿੱਥੇ ਨੇ ਜੀ? ਦੁੱਧ ਦੰਦ ਨੁਕਰੇ ਵਛੇਰਿਆਂ ਦੀ ਇਸ ਰਿੰਗ ਨੂੰ ਸਪਾਂਸਰ ਕੀਤਾ ਜੀ ਸਾਡਾ ਵੀਰ ਬਾਈ ਗੋਰਾ ਪੱਕਾ ਕਲਾਂ, ਸਰਾਂ ਸਟੱਡ ਫਾਰਮ ਪੱਕਾ ਕਲਾਂ ਜੀ।
ਇਸ ਵਛੇਰੇ ਨੇ 10ਵੀਂ ਪੋਜੀਸ਼ਨ ਹਾਸਲ ਕੀਤੀ ਆ। ਵਛੇਰੇ ਦਾ ਨਾਂ ਜੀ ਗੁਲਬਾਗ। ਇਸ ਦਾ ਸਾਇਰ ਹੈ ਜੀ ਦਲਸ਼ੇਰ ਕਾਕੀ। ਹਾਂਜੀ, ਨੋਟ ਕਰੋ ਜੀ, ਇਸ ਤੋਂ ਬਾਅਦ 9ਵੀਂ ਪੋਜੀਸ਼ਨ ਵਾਲੇ, ਸ਼ੋਅ ਨੰਬਰ 164। ਮੈਂ ਤਾੜੀਆਂ ਮਾਰ ਦਿੰਦੇ ਆ, ਚੰਗੀ ਗੱਲ ਆ ਬਾਈ, ਹੌਸਲਾ ਅਫਜ਼ਾਈ ਕਰਦੇ ਆ। ਸਲੂਟ ਆ ਬਾਈ ਤੁਹਾਨੂੰ ਦਿਲੋਂ। ਜੇ ਆਪਾਂ ਕਿਸੇ ਦੀ ਖੁਸ਼ੀ, ਆਪਣੀ ਖੁਸ਼ੀ ਜ਼ਾਹਿਰ ਕਰਨਾ ਤਾਂ ਬਾਈ ਦੀ ਖੁਸ਼ੀ ਹੋਰ ਵੀ ਵੱਧ ਜਾਂਦੀ। 9ਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਵਛੇਰੇ ਨੇ। ਵਛੇਰੇ ਦਾ ਨਾਮ ਜੀ ਪੋਰਸ। ਇਹ ਜਿਉਣੇ ਘੋੜੇ ਦਾ ਬੱਚਾ ਜੀ, ਚੈਂਪੀਅਨ ਜਿਉਣਾ। ਇਸ ਦੇ ਪਿਓ ਨੇ ਵੀ ਬੜੇ ਸ਼ੋਅ ਜਿੱਤੇ ਆ ਜੀ। 175 ਨੇ 8ਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ।
10ਵੇਂ ਤੇ ਕਾਕੀ ਦਾ, 9ਵੇਂ ਤੇ ਜਿਉਣੇ ਦਾ, 8ਵੇਂ ਤੇ ਵਿਕਟਰ ਦਾ।
ਲਓ ਜੀ, 8ਵੀਂ ਪੋਜੀਸ਼ਨ ਹਾਸਲ ਕੀਤੀ ਆ। ਵਛੇਰੇ ਦਾ ਨਾਂ ਜੀ ਅਲਵਰ, ਸ਼ੋਅ ਨੰਬਰ 107ਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ। ਸ਼ੋਅ ਨੰਬਰ 157, 157। ਤਾੜੀਆਂ ਮਾਰ ਦਿਓ ਬਈ ਬਾਈ ਲਈ। ਇਹ ਵਿਕਟਰ ਘੋੜੇ ਦਾ ਬੱਚਾ ਜੀ ਸਨਾਵਰ, ਇਸ ਵਛੇਰੇ ਦਾ ਨਾਂ ਜੀ
ਸਨਾਵਰ।
ਬਹਿਬਲ ਤੋਂ ਜੀ। ਵਾਹ ਜੀ ਵਾਹ, ਬਹੁਤ ਬਹੁਤ ਵਧਾਈਆਂ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਸਰਜੀਤ ਜੀ। ਲਓ ਜੀ, ਜੋ ਸ਼ੋਅ ਨੰਬਰ 157 ਸੱਤਵੀਂ ਪੋਜੀਸ਼ਨ ਹਾਸਲ ਕੀਤੀ ਆ, ਵਛੇਰੇ ਦਾ ਨਾਂ ਜੀ ਬੀਰਬਲ।
ਬੀਰਬਲ 7ਵੀਂ ਪੋਜੀਸ਼ਨ ਤੇ ਦੁਰਯੋਧਨ ਦਾ ਬੱਚਾ।
ਦੁਰਯੋਧਨ ਘੋੜੇ ਦਾ ਬੱਚਾ ਜੀ, ਤਾੜੀਆਂ ਮਾਰ ਦਿਓ।
ਪੱਕੇ ਕਲਾਂ ਦਾ ਦੁਰਯੋਧਨ, ਉਸ ਘੋੜੇ ਦਾ ਬੱਚਾ ਜੀ। ਇਸ ਤੋਂ ਬਾਅਦ ਛੇਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਉਹਦੇ 'ਚ ਨਹੀਂ ਟੇਢਾ ਚੱਲਦਾ ਸੀ, ਇਹਦੇ 'ਚ ਚੱਲਦਾ ਆਈਫੋਨ 'ਚ, ਉਹ 'ਚ ਤਾਂ ਸਿੱਧਾ ਹੀ ਚੱਲਦਾ।
ਸ਼ੋ ਨੰਬਰ 165।
ਆਹ 7ਵੇਂ ਨੰਬਰ ਤੇ ਆਇਆ ਜੀ ਦੁਰਯੋਧਨ ਦਾ ਬੱਚਾ।
ਆਓ ਜੀ। ਤੇ ਨਾਲ ਹੀ ਬਾਈ ਜੀ ਦੋ ਦੰਦ ਨੁਕਰੀਆਂ ਵਛੇਰੀਆਂ ਵਾਲੇ ਵੀਰ ਨੋਟ ਕਰਨ, ਵੈਟ ਚੈੱਕ ਲਈ ਆਪਣੀਆਂ ਵਛੇਰੀਆਂ ਨੂੰ ਲੈ ਕੇ ਆਓ ਜੀ। ਸਾਡੀ ਵੈਟ ਚੈੱਕ ਦੀ ਟੀਮ ਬਾਈ ਬਿੰਦਰ ਡੋਡ, ਡਾਕਟਰ ਕੇਵਲ ਸਿੰਘ, ਵੈਟ ਚੈੱਕ ਲਈ ਲੈ ਕੇ ਆਓ ਜੀ ਦੋ ਦੰਦ ਨੁਕਰੀਆਂ ਵਛੇਰੀਆਂ ਵਾਲੇ ਵੀਰ।
6ਵੇਂ ਨੰਬਰ ਵਾਲਾ ਵਛੇਰਾ ਆ ਗਿਆ।
ਲਓ ਜੀ, ਬਛੇਰੇ ਦਾ ਨਾਂ ਜੀ ਬਾਦਸ਼ਾਹ, ਲਾਰੇ ਘੋੜੇ ਦਾ ਬੱਚਾ ਜੀ। ਛੇਵੀਂ ਪੋਜੀਸ਼ਨ ਹਾਸਲ ਕੀਤੀ ਹੈ ਇਸ ਬਛੇਰੇ ਨੇ। ਇਸ ਤੋਂ ਬਾਅਦ ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਸ਼ੋ ਨੰਬਰ 169। ਸ਼ੋ ਨੰਬਰ 169 ਨੇ ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ, ਲੈ ਕੇ ਆਓ ਜੀ। ਬੜਾ ਹੁੰਦਾ ਯਾਰ ਬਛੇਰੇ ਜਿੱਤੇ ਦਾ ਤਾਂ।
ਸੋਨੂ ਦਾ ਵਛੇਰਾ, ਰੌਲੀ ਵਾਲੇ ਦਾ ਬੱਚਾ, 5ਵੀਂ ਪੋਜੀਸ਼ਨ।
ਆ ਜਾਓ, ਆ ਜਾਓ। ਲਓ ਜੀ, ਅਰਜੁਨ ਦਾ ਪੁੱਤ ਆ ਜੀ, ਬਛੇਰੇ ਦਾ ਨਾਂ ਜੀ ਬਰੋਆ। ਅੱਜ ਕਿਤੇ ਮੀਂਹ ਤਾਂ ਹੀ ਤਾਂ ਨਹੀਂ ਪਵਾਈ ਗਏ ਤੁਸੀਂ ਬਛੇਰਾ ਲਿਆ ਕੇ ਆਪਣਾ।
ਲਾਈਵ ਚੱਲੀ ਜਾਂਦਾ।
ਸੋ ਲਿਵਿੰਗ ਲੈਜੈਂਡ ਘੋੜਾ ਅਰਜੁਨ, ਅਰਜੁਨ ਰੌਲੀ ਦਾ ਬੱਚਾ ਜੀ। ਇਸ ਤੋਂ ਬਾਅਦ ਫੋਰਥ ਪੋਜੀਸ਼ਨ ਹਾਸਲ ਕੀਤੀ ਹੈ ਜੀ ਸ਼ੋ ਨੰਬਰ 170। ਤਾੜੀਆਂ ਮਾਰ ਦਿਓ ਜੀ। ਮਾੜਾ ਜਿਹਾ ਬਾਈ ਬਛੇਰੇ ਨਾਲ ਭੱਜਿਆ ਕਰੋ, ਫਿੱਟ ਹੋ ਜਾਓਗੇ। ਬਛੇਰੇ ਦਾ ਨਾਂ ਜੀ ਸਰਤਾਜ। ਲਓ ਜੀ, ਜਿਉਣੇ ਦਾ ਬੱਚਾ ਜੀ ਇਹ, ਖਾੜੇ ਮੌੜ ਵਾਲੇ ਦਾ।
ਸਰਤਾਜ ਨਾਂ ਜਿਉਣੇ ਦਾ ਬੱਚਾ।
ਬਛੇਰੇ ਦਾ ਨਾਂ ਜੀ ਸਰਤਾਜ। ਸੋ ਇਸ ਰਿੰਗ ਨੂੰ ਸਪਾਂਸਰ ਕੀਤਾ ਸਾਡੇ ਵੀਰ ਬਾਈ ਗੋਰਾ ਪੱਕਾ ਕਲਾਂ। ਲਓ ਜੀ, ਥਰਡ ਪੋਜੀਸ਼ਨ ਹਾਸਲ ਕੀਤੀ ਹੈ ਜੀ ਸ਼ੋ ਨੰਬਰ 153। ਆ ਜਾਓ ਜੀ, ਮਿੱਤਰੋ, ਭੱਜ ਕੇ ਦਿਖਾ ਦਿਓ ਕਰਾਂ। ਬਹੁਤ ਹੀ ਸੋਹਣਾ ਬਛੇਰਾ ਜੀ, ਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਇਸ ਬਛੇਰੇ ਨੇ। ਬਛੇਰੇ ਦਾ ਨਾਂ ਜੀ ਜੋਗੀ ਮਾਣੋ ਚਾਲ ਤੋਂ, ਇਸ ਵਛੇਰੇ ਦਾ ਨਾਂ ਜੀ ਜੋਗੀ ਆ, ਪਿੰਡ ਮਾਣੋ ਚਾਲ ਤੋਂ ਜੀ। ਲਓ ਵੀ ਰਹਿ ਗਏ ਦੋ,
ਉਹੀ ਰਹਿ ਗਏ। ਕਾਕੀ ਦਾ ਇੱਕ ਪੋਤਾ ਹੈਗਾ, ਇੱਕ ਬੱਚਾ ਹੈ।
ਵਧੀਆ ਪੋਜੀਸ਼ਨ ਲੈ ਗਏ।
ਆਜੋ ਤੇਰਾ ਨੇੜੇ ਨੇੜੇ ਜੇ।
ਕਾਕੀ ਦਾ ਇੱਕ ਪੋਤਾ ਰਹਿ ਗਿਆ, ਇੱਕ ਬੱਚਾ। ਉਹ ਆਊ, ਉਹ ਆਊ।
ਉਹ ਪਹਿਲਾਂ।
ਪਹਿਲਾਂ ਵੀ ਉਹੀ ਲੱਗਿਆ ਹੋਇਆ।
ਲਓ ਜੀ, ਸੈਕੰਡ ਪੋਜੀਸ਼ਨ ਹਾਸਲ ਕੀਤੀ ਆ ਸ਼ੋ ਨੰਬਰ 172,
ਕਿਉਂ
173।
ਵਧੀਆ ਵੀਰੇ, ਵਧੀਆ। ਕਿਹਾ ਸੀ ਨਾ।
ਅੱਜ ਦਾ ਇਹ ਚੈਂਪੀਅਨ ਵਛੇਰਾ ਜੀ, ਸ਼ੋ ਨੰਬਰ 159।
ਦਲਸ਼ੇਰ ਕਾਕੀ ਦਾ ਬੱਚਾ ਜੀ ਸੈਕਿੰਡ। ਤੇ
ਇਹਦਾ ਨਾਂ ਜੀ ਗੋਬਿੰਦ, ਇਸ ਵਛੇਰੇ ਦਾ ਸਾਇਰ ਆ ਜੀ ਦਲਸ਼ੇਰ ਕਾਕੀ। ਉਸ ਘੋੜੇ ਨੇ ਵੀ ਬਹੁਤ ਚੰਗੀ ਬਰੀਡ ਪੈਦਾ ਕੀਤੀ। ਦਲਸ਼ੇਰ ਕਾਕੀ ਦਾ ਬਹੁਤ ਵੱਡਾ ਘਾਟਾ ਨੁਕਰਾ ਸਮਾਜ ਨੂੰ। ਦਲਸ਼ੇਰ ਕਾਕੀ ਦਾ ਬੱਚਾ ਸੈਕੰਡ ਆਇਆ ਜੀ।
ਬਸ਼ੇਰਿਆਂ ਨਾਲ ਸ਼ੋਅ ਜਿੱਤਣੇ ਔਖਾ ਹੋ ਜਾਂਦਾ, ਘੋੜੀਆਂ ਬਸ਼ੇਰੀਆਂ 'ਚ ਤਾਂ ਹੋ ਜਾਂਦਾ ਕੰਮ।
ਬਾਈ ਜੀ, ਦੋ ਦੰਦ ਵਛੇਰੀਆਂ ਵਾਲੇ ਵੀਰ ਵੈਟ ਚੈੱਕ ਲਈ ਲੈ ਕੇ ਆਓ ਜੀ ਆਪਣੀਆਂ ਵਛੇਰੀਆਂ, ਆਪਾਂ ਤਾਂ ਕਿ ਰਿੰਗ ਟਾਈਮ ਨਾਲ ਸਟਾਰਟ ਕਰ ਸਕੀਏ। ਦੋ ਦੰਦ ਨੁਕਰੀਆਂ ਵਛੇਰੀਆਂ ਜੀ। ਲਓ ਜੀ, ਅੱਜ ਦਾ ਜੋ ਚੈਂਪੀਅਨ ਵਛੇਰਾ, ਵਛੇਰੇ ਦਾ ਨਾਂ ਜੀ ਸਰਦਾਰ ਜੀ, ਸਰਦਾਰ ਜੀ ਚੈਂਪੀਅਨ ਆ ਜੀ ਅੱਜ ਦੇ ਦੁੱਧ ਦੰਦ ਨੁਕਰੇ ਵਛੇਰਿਆਂ ਦੇ ਵਿੱਚ। ਸਾਇਰ ਆ ਜੀ ਸਹਿਬਾਜ਼, ਸਹਿਬਾਜ਼ ਘੋੜੇ ਦਾ ਬੱਚਾ ਜੀ ਇਹ, ਇਹਦਾ ਗ੍ਰੈਂਡ ਸਾਇਰ ਆ ਜੀ ਦਲਸ਼ੇਰ ਕਾਕੀ। ਸਹਿਬਾਜ਼ ਸੇਖੋਂ ਸਟੱਡ ਫਾਰਮ ਤਲਵੰਡੀ ਮਲਕ। ਸਾਡੇ ਬਹੁਤ ਹੀ ਸਤਿਕਾਰਯੋਗ ਦਲਜੀਤ ਅੰਕਲ ਜੀ, ਉਹਨਾਂ ਦੇ ਫਾਰਮ ਤੇ ਸਟੇਬਲ ਹੈ ਜੀ ਸਹਿਬਾਜ਼ ਘੋੜਾ। ਸੋ ਸੋ ਬਸ਼ੇਰਾ ਸਰਦਾਰ ਜੀ, ਇਹ ਭੰਡਾਲ ਸਟੱਡ ਫਾਰਮ ਪਦਮਪੁਰ, ਬਹੁਤ ਹੀ ਖੂਬਸੂਰਤ ਬਸ਼ੇਰਾ, ਕਈ ਮੇਲਿਆਂ ਦਾ ਜੇਤੂ ਬਸ਼ੇਰਾ ਜੀ ਇਹ। ਸਹਾਰਨ ਖੇੜੇ ਵੀ ਬਾਈ ਜੀ ਕਹਿੰਦੇ ਚੈਂਪੀਅਨ ਰਿਹਾ ਜੀ ਬਸ਼ੇਰਾ ਇਹ ਸਰਦਾਰ ਜੀ। ਸੋ ਵੈਟ ਚੈੱਕ ਲਈ ਲੈ ਕੇ ਆਓ ਜੀ ਦੋ ਦੰਦ ਨੁਕਰੀਆਂ ਵਛੇਰੀਆਂ, ਸਾਡੇ ਬਾਈ ਬਿੰਦਰ ਡੋੜ ਤੇ ਡਾਕਟਰ ਕੇਵਲ ਸਿੰਘ। ਦੋ ਦੰਦ ਨੁਕਰੀਆਂ ਵਛੇਰੀਆਂ ਵੈਟ ਚੈੱਕ ਲਈ ਲੈ ਕੇ ਆਓ ਜੀ।
ਉਹ ਲੈਂਜ ਦੇ ਮੈਨੂੰ ਯਾਰ।
ਚਲੋ ਜੀ।